ਹਾਂਜੀ, ਸਤਿ ਸ੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਤਿਲਾਂ ਦੀਆਂ ਨਾ ਪਿੰਨੀਆਂ ਬਣਾਵਾਂਗੇ ਆਪਾਂ, ਤੇ ਕਿਉਂਕਿ ਠੰਡ ਬਹੁਤ ਜ਼ਿਆਦਾ ਹੈ ਤੇ ਖੈਰ ਹੈਗੀ ਹੈ, ਤੇ ਤਿਲ ਆਪਣੇ ਕੋਲੇ ਪਏ ਸੀ ਤੇ ਆਪਾਂ ਕਿਹਾ ਵੀ ਚਲੋ ਸਾਲ ਭਰ ਕੀ ਰੱਖਣੇ ਆ, ਤੇ ਆਪਾਂ ਪਿੰਨੀਆਂ ਬਣਾ ਲੈਣੇ। ਠੰਡ ਦੁਬਾਰੇ ਆ ਗਈ, ਅੱਜ ਬਹੁਤ ਜ਼ਿਆਦਾ ਠੰਡ ਸੀ। ਤੇ ਬਣਾਉਣੇ ਆ ਆਪਾਂ। ਇੱਕ ਕੌਲੀ ਲਈ ਹੈ ਆਪਾਂ ਤਿਲਾਂ ਦੀ ਤੇ ਛੋਟੀ ਕੌਲੀ ਲਈ ਆਪਾਂ ਮੂੰਗਫਲੀ ਦੀ। ਤੇ ਇੱਧਰ ਜਿੰਨੇ ਆਪਾਂ ਤਿਲ ਲਏ ਓਨਾ ਹੀ ਆਪਾਂ ਗੁੜ ਲਿਆ। ਇਹਨਾਂ ਨੂੰ ਤੋਲ ਕੇ ਵੀ ਲੈ ਲਓ, ਵੈਸੇ ਵੀ ਕੌਲੀਆਂ ਦੇ ਹਿਸਾਬ ਨਾਲ ਆਪਾਂ ਲੈ ਸਕਦੇ ਹਾਂ। ਹੁਣ ਸਭ ਤੋਂ ਪਹਿਲਾਂ ਨਾ ਆਪਾਂ ਤਿਲਾਂ ਨੂੰ ਰੋਸਟ ਕਰਾਂਗੇ। ਪੈਨ ਆਪਾਂ ਰੱਖ ਲਿਆ ਤੇ ਹੁਣ ਆਪਾਂ ਤਿਲ ਨਾ ਇਹਦੇ ਵਿੱਚ ਪਾ ਦਿਆਂਗੇ ਤੇ ਆਪਾਂ ਇਹਨੂੰ ਹੁਣ ਰੋਸਟ ਕਰਾਂਗੇ। ਇਹਨਾਂ ਨੂੰ ਨਾ 4 ਤੋਂ 5 ਮਿੰਟ ਲੱਗ ਜਾਣਗੇ ਰੋਸਟ ਕਰਨ ਤੇ। ਤੇ ਆਪਾਂ ਸਲੋ ਤੋਂ ਮੀਡੀਅਮ ਆਪਣਾ ਗੈਸ ਹੈ ਤੇ ਹਾਈ ਨਾ ਕਰਿਓ, ਕਿਉਂਕਿ ਉੱਤੋਂ ਮੱਚ ਜਾਣਗੇ, ਵਿੱਚੋਂ ਨਹੀਂ ਵਧੀਆ ਰੋਸਟ ਹੋਣੇ ਤੇ ਫਿਰ ਆਪਣੇ ਪਿੰਨੀਆਂ ਵਧੀਆ ਨਹੀਂ ਬਣਨੀਆਂ, ਸਵਾਦ ਨਹੀਂ ਬਣਨੀਆਂ। ਆਪਣੇ ਤਿਲਾਂ ਨੂੰ ਨਾ ਰੋਸਟ ਹੁੰਦਿਆਂ ਨੂੰ 4 ਤੋਂ 5 ਮਿੰਟ ਹੋ ਗਏ ਤੇ ਦੇਖੋ ਵਿੱਚ ਨਾ ਤੜਕਣ ਦੀ ਤਿੜਕਣ ਦੀ ਆਵਾਜ਼ ਆਈ ਜਾਂਦੀ ਹੈ ਤੇ ਬਹੁਤ ਵਧੀਆ ਰੋਸਟ ਹੋ ਗਏ। ਤੇ ਤਿਲ ਨਾ 2-3 ਪ੍ਰਕਾਰ ਦੇ ਹੁੰਦੇ ਆ, ਆਪਣੇ ਕੋਲ ਤਾਂ ਮੀਡੀਅਮ ਸਾਈਜ਼ ਵਾਲੇ ਆ, ਇੱਕ ਬਾਹਲੇ ਵਾਈਟ ਹੁੰਦੇ ਆ, ਇੱਕ ਬਲੈਕ ਹੁੰਦੇ ਆ। ਤੇ ਤਿਲ ਕੋਈ ਵੀ ਹੋਏ, ਬਲੈਕ ਦੇ ਵੀ ਲੱਡੂ ਵਧੀਆ ਬਣ ਜਾਂਦੇ ਆ। ਹੁਣ ਆਪਾਂ ਗੈਸ ਆਫ ਕਰਕੇ ਨਾ ਤੇ ਇਹਨੂੰ ਪਲੇਟ 'ਚ ਕੱਢ ਦਿੰਦੇ ਹਾਂ। ਤੇ ਹੁਣ ਆਪਾਂ ਇਸੇ ਦੇ ਵਿੱਚ ਹੀ ਆਪਾਂ ਮੂੰਗਫਲੀ ਨੂੰ ਥੋੜ੍ਹੀ ਜਿਹੀ ਰੋਸਟ ਕਰਾਂਗੇ। ਹੁਣ ਆਪਾਂ ਪੈਨ ਦੇ ਵਿੱਚ ਪਾ ਲੈਂਦੇ ਤੇ ਗੈਸ ਆਪਾਂ ਔਨ ਕਰ ਲਾਂਗੇ ਤੇ ਹੁਣ ਆਪਾਂ ਇਹਨੂੰ ਰੋਸਟ ਕਰਾਂਗੇ। ਆਪਣੀ ਮੂੰਗਫਲੀ ਵੀ ਰੋਸਟ ਹੋ ਗਈ ਤੇ ਹੁਣ ਆਪਾਂ ਗੈਸ ਆਫ ਕਰਕੇ ਨਾ ਇਹਨੂੰ ਪਲੇਟ 'ਚ ਕੱਢ ਲੈਣੀ, ਠੰਡੀ ਹੋ ਜੂ, ਫਿਰ ਆਪਾਂ ਇਹ ਥੋੜ੍ਹਾ ਛਿਲਕਾ ਲਾਹ ਲਾਂਗੇ। ਤੇ ਹੁਣ ਆਪਾਂ ਬਣਾਵਾਂਗੇ ਚਾਸ਼ਨੀ। ਆਪਾਂ ਪੈਨ ਰੱਖ ਲਿਆ ਤੇ ਇਹਦੇ ਵਿੱਚ ਪਾ ਲਾਂਗੇ ਆਪਾਂ ਗੁੜ। ਤੇ ਗੁੜ ਨੂੰ ਨਾ ਆਪਾਂ ਛਾਣਾਂਗੇ ਤੇ ਆਪਾਂ ਵਿੱਚ 2-3 ਚਮਚੇ ਪਾਵਾਂਗੇ ਇਹਦੇ ਪਾਣੀ ਦੇ। ਤੇ ਹੁਣ ਗੁੜ ਨਾ ਮੈਲਟ ਹੋਣ ਤੱਕ ਆਪਾਂ ਇਹਨੂੰ ਜਦੋਂ ਮੈਲਟ ਹੋ ਗਿਆ ਫਿਰ ਆਪਾਂ ਇਹਨੂੰ ਛਾਣ ਲਾਂਗੇ ਤੇ ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਚਲਾਉਂਦੇ ਰਵਾਂਗੇ। ਗੁੜ ਆਪਣਾ ਮੈਲਟ ਹੋ ਗਿਆ ਤੇ ਹੁਣ ਆਪਾਂ ਨਾ ਦੂਸਰਾ ਪੈਨ ਰੱਖ ਲਾਂਗੇ ਇੱਧਰ ਤੇ ਇਹਦੇ ਵਿੱਚ ਹੁਣ ਆਪਾਂ ਇਹਨੂੰ ਛਾਣ ਦਿਆਂਗੇ। ਇਹਦੇ ਉੱਤੇ ਰੱਖ ਲਾਂਗੇ ਛਾਣਨੀ ਤੇ ਹੁਣ ਆਪਾਂ ਇਹਨੂੰ ਛਾਣ ਲਾਂਗੇ। ਚਾਸ਼ਨੀ ਆਪਾਂ ਛਾਣ ਲਈ ਹੈ ਤੇ ਹੁਣ ਆਪਾਂ ਇਹਦੇ ਵਿੱਚ ਨਾ 1 ਚਮਚ ਘਿਓ ਦਾ ਪਾ ਦਿਆਂਗੇ।
ਤੇ ਹੁਣ ਆਪਾਂ ਇਹਨੂੰ ਨਾ ਕੋਈ ਤਾਰ ਵਗੈਰਾ ਕੁਛ ਨਹੀਂ ਬਣਾਉਣਾ ਆਪਾਂ, ਤੇ ਇਹਨੂੰ ਥੋੜ੍ਹੀ ਜਿਹੀ ਆਪਾਂ ਨਾ ਵੀ ਗਾੜ੍ਹੀ ਜਿਹੀ ਕਰ ਲਾਂਗੇ ਤੇ ਫਿਰ ਆਪਾਂ ਇਹਦੇ ਵਿੱਚ ਤਿਲ ਤੇ ਮੂੰਗਫਲੀ ਪਾ ਲਾਂਗੇ। ਤੇ ਆਪਾਂ ਮੂੰਗਫਲੀ ਦਾ ਛਿਲਕਾ ਲਾਹ ਲਿਆ, ਆ ਦੇਖੋ ਛਿਲਕਾ ਲਾਹ ਲਿਆ, ਤੇ ਕੌਲੀ ਨਾਲ ਨਾ ਇਸ ਤਰ੍ਹਾਂ ਕਰਕੇ ਤੇ ਆਪਾਂ ਇਹਦੇ ਦੋ ਦੋ ਪੀਸ ਕਰ ਲਏ ਇਸ ਤਰ੍ਹਾਂ ਕਰਕੇ ਮਸਲ ਮਸਲ ਕੇ, ਤੇ ਆਪਾਂ ਇਸ ਤਰ੍ਹਾਂ ਪਾਵਾਂਗੇ ਵਿੱਚ ਦੋ ਦੋ ਪੀਸ, ਇੱਕ ਦੇ ਦੋ ਪੀਸ ਹੋ ਗਏ। ਤੇ ਹੁਣ ਆਪਾਂ ਬਸ ਥੋੜ੍ਹੀ ਜਿਹੀ ਆਪਣੀ ਚਾਸ਼ਨੀ ਗਾੜ੍ਹੀ ਹੋ ਗਈ ਜਦੋਂ, ਫਿਰ ਆਪਾਂ ਗੈਸ ਬੰਦ ਕਰਕੇ ਤੇ ਤਿਲ ਪਾ ਦਿਆਂਗੇ। ਹਾਂਜੀ, ਹੁਣ ਆਪਾਂ ਨਾ ਥੋੜ੍ਹਾ ਚੈੱਕ ਕਰ ਲੈਂਦੇ ਆਪਾਂ ਵੀ ਆਪਣੀ ਚਾਸ਼ਨੀ ਕਿਵੇਂ ਬਣੀ ਆ। ਆਪਾਂ ਠੰਡੇ ਪਾਣੀ ਦੇ ਵਿੱਚ ਪਾਤੀ ਇਹਨੂੰ, ਤੇ ਹੁਣ ਆਪਾਂ ਦੇਖ ਲਾਂਗੇ ਇਹਨੂੰ। ਇਹ ਥੋੜ੍ਹਾ ਜਿਹਾ ਠੰਡਾ ਹੋ ਗਿਆ ਨਾ ਜਦੋਂ, ਆਹ ਦੇਖੋ, ਆਹ ਹੁਣ ਆਪਣੀ ਚਾਸ਼ਨੀ ਇਹੋ ਜਿਹੀ ਚਾਹੀਦੀ ਹੈ ਤੇ ਚਾਸ਼ਨੀ ਆਪਣੀ ਹੈਗੀ ਤਿਆਰ। ਤੇ ਹੁਣ ਆਪਾਂ ਨਾ ਇਹਦੇ ਵਿੱਚ ਹੁਣ ਆਪਾਂ ਤਿਲ ਤੇ ਮੂੰਗਫਲੀ ਪਾ ਦਿਆਂਗੇ। ਪਹਿਲਾਂ ਪਾਵਾਂਗੇ ਆਪਾਂ ਤਿਲ। ਗੈਸ ਨੂੰ ਜਾਂ ਤਾਂ ਸਲੋ ਕਰ ਲਓ ਜਾਂ ਬੰਦ ਕਰ ਲਓ ਬਸ। ਆਪਾਂ ਇੱਕ ਵਾਰੀ ਬੰਦ ਕਰਾਂਗੇ, ਜ਼ਰੂਰਤ ਪਈ ਤਾਂ ਫਿਰ ਆਪਾਂ ਇਹਨੂੰ ਔਨ ਕਰ ਲਾਂਗੇ। ਹੁਣ ਆਪਾਂ ਇਹਦੇ ਵਿੱਚ ਹੀ ਮੂੰਗਫਲੀ ਪਾ ਦਿਆਂਗੇ ਤੇ ਬਹੁਤ ਹੀ ਟੇਸਟੀ ਆਪਣੀਆਂ ਪਿੰਨੀਆਂ ਬਣਨਗੀਆਂ ਤਿਲਾਂ ਦੀਆਂ। ਤੇ ਹਜੇ ਤੱਕ ਠੰਡ ਹੈਗੀ ਹੈ ਤੇ ਖਾ ਲਓ, ਤੇ ਕੈਲਸ਼ੀਅਮ ਭਰਪੂਰ ਮਾਤਰਾ ਦੇ ਵਿੱਚ ਬਹੁਤ ਵਧੀਆ ਬਣਦੀਆਂ। ਤਿਲ ਤੇ ਮੂੰਗਫਲੀ ਨਾ ਆਪਾਂ ਵਿੱਚ ਮਿਕਸ ਕਰਤੇ ਚਾਸ਼ਨੀ ਦੇ, ਬਹੁਤ ਵਧੀਆ ਮਿਕਸ ਹੋ ਗਏ ਆ। ਤੇ ਆਪਾਂ ਗੈਸ ਜਲਾਉਣ ਦੀ ਕੋਈ ਵੀ ਲੋੜ ਨਹੀਂ, ਕਿਉਂਕਿ ਸਹੀ ਹੈਗਾ ਆਪਣਾ ਮਿਕਸਚਰ ਵਧੀਆ ਤਿਆਰ ਹੋ ਗਿਆ। ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਠੰਡਾ ਕਰਕੇ ਤੇ ਫਿਰ ਆਪਾਂ ਇਹਨਾਂ ਦੇ ਬਣਾਵਾਂਗੇ ਪਿੰਨੀਆਂ ਜਾਂ ਲੱਡੂ ਕੁਛ ਹੀ ਕਹਿ ਲਓ, ਉਹ ਬਣਾਵਾਂਗੇ ਆਪਾਂ। ਹੁਣ ਇਹਨੂੰ ਠੰਡਾ ਕਰ ਲਾਂਗੇ ਆਪਾਂ, ਪੈਨ ਦੇ ਵਿੱਚ ਹੀ ਠੰਡਾ ਕਰ ਲਾਂਗੇ ਤੇ ਫਿਰ ਆਪਾਂ ਇਹਦੀਆਂ ਪਿੰਨੀਆਂ ਬਣਾ ਲਾਂਗੇ। ਆਪਾਂ ਜੀ ਪਲੇਟ ਦੇ ਵਿੱਚ ਨਾ ਇਸ ਤਰ੍ਹਾਂ ਕਰਕੇ ਰੱਖ ਲਿਆ ਮਿਕਸਚਰ ਨੂੰ, ਤੇ ਜਦੋਂ ਜਿਵੇਂ ਜਿਵੇਂ ਠੰਡਾ ਹੋਈ ਜਾਊਗਾ ਤੇ ਆਪਾਂ ਇਹਨਾਂ ਦੇ ਲੱਡੂ ਬਣਾਉਂਦੇ ਜਾਵਾਂਗੇ। ਇਸ ਤਰ੍ਹਾਂ ਕਰਕੇ ਐਂ ਰੱਖ ਲਿਆ ਆਪਾਂ। ਹੁਣ ਆਪਾਂ ਨਾ ਪਿੰਨੀਆਂ ਬਣਾਉਣੇ ਆ। ਮੈਂ ਥੋੜ੍ਹਾ ਜਿਹਾ ਹੱਥਾਂ ਨੂੰ ਨਾ ਪਾਣੀ ਲਾ ਲਿਆ ਥੋੜ੍ਹਾ ਜਿਹਾ, ਤੇ ਇਹ ਹੁਣ ਆਪਾਂ ਪਿੰਨੀਆਂ ਬਣਾ ਲਾਂਗੇ ਇਸ ਤਰ੍ਹਾਂ ਕਰਕੇ, ਤੇ ਬਹੁਤ ਹੀ ਆਸਾਨੀ ਨਾਲ ਪਿੰਨੀਆਂ ਆਪਣੀਆਂ ਬਣ ਜਾਣਗੀਆਂ। ਆਹ ਦੇਖੋ ਕਿੰਨੀ ਵਧੀਆ ਪਿੰਨੀਆਂ ਬਣ ਜਾਂਦੀਆਂ ਨਾ, ਤੇ ਬਹੁਤ ਹੀ ਟੇਸਟੀ ਹੈ ਤੇ ਨਾਲੇ ਹੈਲਦੀ ਹੈ, ਆਪਣੇ ਸਰੀਰ ਵਾਸਤੇ ਵੀ ਚੰਗੀਆਂ। ਤੇ ਇਸ ਤਰ੍ਹਾਂ ਕਰਕੇ ਆਪਾਂ ਹੁਣ ਥੋੜ੍ਹਾ ਥੋੜ੍ਹਾ ਪਾਣੀ ਹੱਥ ਮਾੜਾ ਮਾੜਾ ਪਾਣੀ ਲਾ ਕੇ ਤੇ ਬਸ ਵੱਟ ਲਓ।
ਲਓ ਜੀ, ਆਪਾਂ ਪਿੰਨੀਆਂ ਲਈਆਂ ਵੱਟ ਤੇ ਬਹੁਤ ਵਧੀਆ ਵੱਟੀਆਂ ਗਈਆਂ ਆਪਣੀਆਂ ਪਿੰਨੀਆਂ। ਤੇ ਤੁਸੀਂ ਵੀ ਘਰੇ ਜ਼ਰੂਰ ਟਰਾਈ ਕਰਿਓ ਜੇ ਤਿਲ ਪਏ ਆ ਤਾਂ, ਨਾਲੇ ਤਾਂ ਤਿਲ ਵੇਲੇ ਲੱਗ ਜਾਣਗੇ ਤੇ ਨਾਲੇ ਆਪਣੇ ਸਵਾਦ ਹੈ ਤੇ ਨਾਲੇ ਆਪਾਂ ਨੂੰ ਕੈਲਸ਼ੀਅਮ ਆਪਣੇ ਸਰੀਰ ਵਾਸਤੇ ਬਹੁਤ ਵਧੀਆ। ਤੇ ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।